Sarbjit sangrurvi ਦੀ ਕਵਿਤਾ ਦੇਖ ਸਮਾਂ ਸਥਾਨ। ਸੁਭਾਅ ਕਈਆਂ ਦਾ ਕੌੜਾ ਅੱਕ ਨਾਲੋਂ, ਕਈਆਂ ਦਾ ਤਾਂ ਕਰਨਾ ਕਈ ਵਾਰ ਬਿਆਨ ਹੁੰਦਾ ਏ। ਕੋਈ ਪਾਵੇ ਰੌਲਾ, ਕੋਈ ਚੁੱਪ ਵੱਟ ਲੈਂਦਾ, ਜਿਨ੍ਹਾਂ ਦਾ ਕਦੇ ਕਿਸੇ ਕਿਸਮ ਦਾ ਨੁਕਸਾਨ ਹੁੰਦਾ ਏ, ਜਿਨ੍ਹਾਂ ਦਾ ਕਦੇ ਕਿਸੇ ਕਿਸਮ ਦਾ ਨੁਕਸਾਨ ਹੁੰਦਾ ਏ। ਬੋਲਣ ਲੱਗਿਆਂ ਸਹਿਜ ਸੁਭਾਅ ਕੁਝ ਨਾ ਕੁਝ ਕੋਈ ਨਾ ਕੋਈ ਕਦੇ ਕਹਿ ਜਾਂਦਾ। ਸੁਣਨ ਵਾਲਾ ਕੋਈ ਬੋਲੇ ਆਵਾ ਤਾਵਾ, ਕੋਈ ਸਮਝ ਹਾਲਾਤ ਦੇਖ ਸਮਾਂ ਸਥਾਨ ਸਭ ਸਹਿ ਜਾਂਦਾ। ਕੋਈ ਕੋਈ ਸਮਝ ਹਾਲਾਤ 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 ਦੇਖ ਸਮਾਂ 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 ਸਥਾਨ ਸਭ ਸਹਿ ਜਾਂਦਾ। ਸੁਭਾਅ ਕਈਆਂ ਦਾ ਸੁਭਾਅ ਕਈਆਂ ਦਾ ਕੌੜਾ ਅੱਕ ਨਾਲੋਂ, ਕਈਆਂ ਦਾ ਤਾਂ ਕਰਨਾ ਕਈ ਵਾਰੀ ਬਿਆਨ ਹੁੰਦਾ ਸੀ।